ਸਿੱਖਿਆ ਦੇ ਰਿਹਾ। ਯੋਹੰਨਾ ਦੀ ਇੰਜੀਲ, ਉਹਦਾ 11 ਅਧਿਆਇ, ਇਹ ਸਾਰਿਆਂ ਨੇ ਪੜ੍ਹੀ ਆ, ਜਿਹੜਾ 4 ਦਿਨਾਂ ਬਾਅਦ ਕੀ ਹੋਇਆ ਸੀ?
ਜਿੰਦਾ।
ਹਾਲੇਲੂਇਆ। ਪ੍ਰਭੂ 4 ਦਿਨਾਂ ਦੇ ਮੁਰਦੇ ਨੂੰ ਕੀ ਕਰ ਰਿਹਾ?
ਜਿੰਦਾ।
ਜਿੰਦਾ ਕਰ ਰਿਹਾ। ਥੋੜਾ ਪੜਾਂਗੇ ਆਪਾਂ ਸਟਾਰਟਿੰਗ ਦੇ ਵਿੱਚ, ਔਰ ਜਿਵੇਂ ਜਿਵੇਂ ਚੱਲਦਾ ਜਾਊਂਗਾ ਮੈਂ ਨਾਲ ਨਾਲ।
ਮਰੀਅਮ ਅਰ ਉਹਦੀ ਭੈਣ ਮਾਰਥਾ ਦੀ ਨਗਰੀ ਬੈਤਨੀਆ ਦਾ ਲਾਜ਼ਰ ਨਾਮੇ ਇੱਕ ਮਨੁੱਖ ਬਿਮਾਰ ਸੀ। ਇਹ ਉਹ ਮਰੀਅਮ ਸੀ ਜਿਹਨੇ ਪ੍ਰਭੂ ਨੂੰ ਅਤਰ ਮਲਿਆ ਔਰ ਆਪਣਿਆਂ ਵਾਲਾਂ ਨਾਲ ਉਹਦੇ ਚਰਨ ਪੂੰਝੇ ਸਨ। ਉਸੇ ਦਾ ਭਰਾ ਲਾਜ਼ਰ ਬਿਮਾਰ ਸੀ। ਇਸ ਲਈ ਦੋਹਾਂ ਭੈਣਾਂ ਨੇ ਉਹਨੂੰ ਕਹਾ ਭੇਜਿਆ ਕਿ ਪ੍ਰਭੂ ਜੀ, ਵੇਖ, ਜਿਸ ਨਾਲ ਤੂੰ ਹਿੱਤ ਕਰਦਾ ਹੈ ਸੋ ਬਿਮਾਰ ਹੈ।
ਹਾਲੇਲੂਇਆ।
ਹਾਲੇਲੂਇਆ।
ਇੱਥੇ ਕਈ ਚੀਜ਼ਾਂ ਸਿੱਖਣ ਨੂੰ ਮਿਲੀਆਂ ਸਾਨੂੰ। ਜਿਹੜਾ ਲਾਜ਼ਰ ਸੀ ਅਤੇ ਲਾਜ਼ਰ ਦੀਆਂ ਦੋ ਭੈਣਾਂ ਸਨ, ਮਰੀਅਮ ਤੇ ਮਾਰਥਾ, ਮਰੀਅਮ ਤੇ ਮਾਰਥਾ, ਇਹ ਤਿੰਨੋਂ ਪਰ ਪ੍ਰਭੂ ਯਿਸੂ ਮਸੀਹ ਦੇ ਬੜੇ ਅਜ਼ੀਜ਼ ਸੀ ਤੇ ਪ੍ਰਭੂ ਯਿਸੂ ਮਸੀਹ ਨੂੰ ਬਹੁਤ ਪਿਆਰ ਕਰਦੇ ਸੀ। ਬਿਲਕੁਲ ਪ੍ਰਭੂ ਯਿਸੂ ਮਸੀਹ ਸੇਮ ਉਹਨਾਂ ਨੂੰ ਵੀ ਪਿਆਰ ਕਰਦੇ ਸੀ। ਹਾਲੇਲੂਇਆ। ਪਰ ਹੋਇਆ ਕੀ? ਲਾਜ਼ਰ ਬਿਮਾਰ ਹੋ ਗਿਆ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਤੇ ਭਰੋਸਾ ਕਰਦੇ ਆ। ਉਹਦੀਆਂ ਭੈਣਾਂ ਵੀ, ਇੱਕ ਭੈਣ ਉਹਦੀ ਜੋਸ਼ੀਲੀ ਹੈ ਸੇਵਾ ਕਰਨ ਚ, ਇੱਕ ਭੈਣ ਪ੍ਰਭੂ ਯਿਸੂ ਮਸੀਹ ਦੀਆਂ ਗੱਲਾਂ ਨੂੰ ਟਕਟਕੀ ਲਗਾ ਕੇ ਸੁਣਦੀ ਹੈ। ਲੇਕਿਨ ਲਾਜ਼ਰ ਪ੍ਰਭੂ ਨੂੰ ਬਹੁਤ ਪਿਆਰ ਕਰਦਾ ਹੈ। ਹੋਇਆ ਕੀ? ਸਭ ਕੁਝ ਹੋਣ ਦੇ ਬਾਵਜੂਦ ਵੀ ਘਰ ਦੇ ਵਿੱਚ ਪਰਮੇਸ਼ਰ ਦੀ ਆਰਾਧਨਾ ਹੁੰਦੀ ਹੈ, ਪ੍ਰਾਰਥਨਾ ਕਰਦੇ ਆ, ਪ੍ਰਭੂ ਦੇ ਵਚਨਾਂ ਤੇ ਚੱਲਦੇ ਆ, ਇਨ ਬਿਨ ਜਿਵੇਂ ਪ੍ਰਭੂ ਸਿਖਾਉਂਦਾ ਉਹਨਾਂ ਨੂੰ ਉਵੇਂ ਸਿੱਖਦੇ ਆ ਔਰ ਹਲੀਮੀ ਦੇ ਵਿੱਚ ਰਹਿੰਦੇ ਆ। ਲੇਕਿਨ ਲਾਜ਼ਰ ਫੇਰ ਵੀ ਬਿਮਾਰ ਹੋ ਗਿਆ। ਹਾਲੇਲੂਇਆ। ਇਹ ਕੀ ਚੱਕਰ ਕੀ? ਬਿਮਾਰ ਕਿਉਂ ਹੋ ਗਿਆ? ਮੇਰੇ ਮਸੀਹ ਭੈਣੋ ਤੇ ਭਰਾਵੋ, ਉਹ ਪ੍ਰਭੂ ਯਿਸੂ ਜਾਣਦੇ ਆ ਉਹ ਕਿਉਂ ਬਿਮਾਰ ਹੋਇਆ। ਤੇ ਜਦੋਂ ਉਹ ਬਿਮਾਰ ਹੋਇਆ ਤੇ ਉਹਨੂੰ ਇੱਕ ਮੈਸੇਜ ਭੇਜਿਆ ਗਿਆ ਕਿ ਜਾ ਕੇ ਦੱਸ ਦਿਓ, ਜਿਸ ਨੂੰ ਤੁਸੀਂ ਪ੍ਰੀਤ ਕਰਦੇ ਹੋ, ਉਹ ਲਾਜ਼ਰ ਬਹੁਤ ਬਿਮਾਰ ਹੈ, ਇੱਥੋਂ ਤੱਕ ਬਿਮਾਰ ਹੈ ਕਿ ਮਰਨ ਵਾਲਾ ਹੈ।
ਯੈਸ।
ਤੇ ਯਿਸੂ ਮਸੀਹ ਗਏ ਨਹੀਂ। ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਗਏ ਨਹੀਂ। ਉਹਦੇ ਚੇਲਿਆਂ ਨੂੰ ਹੈਰਾਨੀ ਹੋਈ ਵੀ ਕਿਉਂ ਨਹੀਂ ਗਏ। ਹਾਲੇਲੂਇਆ।
ਹਾਲੇਲੂਇਆ।
ਲੇਕਿਨ ਯਿਸੂ ਮਸੀਹ ਆਂਦਾ, ਡਰੋ ਨਾ,
ਪਰਮੇਸ਼ਰ ਦੀ ਮਹਿਮਾ ਨੂੰ ਵੇਖੋ।
ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਉਹਨੂੰ ਬਿਮਾਰ ਹੁੰਦੇ ਨੂੰ ਵੇਖ ਕੇ ਉਹ ਗਏ ਕਿਉਂ ਨਹੀਂ? ਹਾਲੇਲੂਇਆ। ਉਹਦਾ ਇੱਕ ਰੀਜ਼ਨ ਹੈ, ਬਹੁਤ ਵੱਡਾ ਕਾਰਨ ਹੈ। ਉਹ ਉਹੀ ਜਗ੍ਹਾ ਹੈ ਜਿੱਥੋਂ ਕੁਝ ਲੋਕਾਂ ਨੇ ਪੱਥਰ ਮਾਰ ਕੇ ਯਿਸੂ ਮਸੀਹ ਨੂੰ ਪਥਰਾਓ ਕਰਨਾ ਚਾਹੁੰਦੇ ਸੀ। ਉੱਥੇ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਨੂੰ ਕਰਨ ਨਹੀਂ ਦਿੱਤਾ। ਹਾਲੇਲੂਇਆ। ਲੇਕਿਨ ਪ੍ਰਭੂ ਯਿਸੂ ਮਸੀਹ ਹੁਣ ਉੱਥੇ ਜਾ ਰਹੇ ਹੈ, ਆਪਣੇ ਹੋਰ ਰੂਪ ਦੇ ਵਿੱਚ ਜਾ ਰਹੇ ਆ। ਲਾਜ਼ਰ ਮਰ ਗਿਆ, ਯਿਸੂ ਮਸੀਹ ਹਲੇ ਵੀ ਨਹੀਂ ਪਹੁੰਚੇ। 4 ਦਿਨ ਹੋ ਗਏ ਉਹਨੂੰ ਕਬਰ ਦੇ ਵਿੱਚ ਰੱਖੇ ਨੂੰ, ਤੇ ਯਿਸੂ ਮਸੀਹ ਕਹਿੰਦੇ, ਹੁਣ ਆਪਾਂ ਜਾਣਾ ਹੈ। ਹਾਲੇਲੂਇਆ।
ਹਾਲੇਲੂਇਆ।
ਹੁਣ ਕੀ ਕਰਨਾ ਆਪਾਂ?
ਜਾਣਾ ਹੈ।
ਜਾਣਾ ਹੈ। ਯਿਸੂ ਮਸੀਹ ਚਲੇ ਗਏ। ਜਦੋਂ ਗਏ, ਯਿਸੂ ਮਸੀਹ ਨੂੰ ਮਾਰਥਾ ਰਸਤੇ 'ਚ
ਮਿਲੀ।
ਕੌਣ ਮਿਲੇ? ਮਰੀਅਮ।
ਕਿੰਨੇ ਪਤਾ ਜੀ?
ਰਸਤੇ ਵਿੱਚ ਕੌਣ ਮਿਲਣ ਆਇਆ?
ਮਰੀਅਮ, ਮਾਰਥਾ ਮਿਲਣ ਆਈ।
ਹਾਂ, ਮਾਰਥਾ। ਹਾਲੇਲੂਇਆ।
ਹਾਲੇਲੂਇਆ।
ਉਹਨੂੰ ਰਸਤੇ 'ਚ ਮਿਲਣ ਆਈ। ਘਰ ਦੇ ਵਿੱਚ ਵਿਅਕਤੀ ਮਰਿਆ ਹੋਇਆ, ਲੋਕ ਉਹਨਾਂ ਦੇ ਕੋਲੇ ਦੁੱਖ ਵੰਡਾਉਣ ਆਉਂਦੇ ਹੋਣਗੇ, ਸੋਗ ਕਰਨ ਆਉਂਦੇ ਹੋਣਗੇ, ਤੇ ਉਹ ਸੋਗ ਵਾਲੀ ਜਗ੍ਹਾ ਨੂੰ ਛੱਡ ਕੇ ਯਿਸੂ ਮਸੀਹ ਨੂੰ ਮਿਲਣ ਗਈ ਹੈ। ਤੇ ਜਦੋਂ ਯਿਸੂ ਮਸੀਹ ਨੂੰ ਮਿਲੀ, ਭੜਕੀ ਨਹੀਂ। ਜੇ ਆਪਾਂ ਹੁੰਦੇ ਉਸ ਥਾਂ ਤੇ, ਪ੍ਰਭੂ, ਅਸੀਂ ਤੇਰੇ ਨਾਲ ਇੰਨਾ ਪਿਆਰ ਕਰਦੇ ਸੀ, ਅਸੀਂ ਤੁਹਾਡੇ ਕਹੇ ਤੋਂ ਅਸੀਂ ਸਭ ਕੁਝ ਕੀਤਾ, ਅਸੀਂ ਵਚਨ ਵੀ ਗ੍ਰਹਿਣ ਕੀਤਾ, ਅਸੀਂ ਵਚਨ ਤੇ ਭਰੋਸਾ ਵੀ ਕਰਦੇ ਰਹੇ, ਅਸੀਂ ਉਹ ਸਭ ਕੀਤਾ ਜੋ ਤੁਸੀਂ ਸਾਨੂੰ ਸਿਖਾਇਆ, ਲੇਕਿਨ ਤੁਹਾਨੂੰ ਜਰਾ ਵੀ ਤਰਸ ਨਹੀਂ ਆਇਆ, ਮਿਹਣਾ ਨਹੀਂ ਮਾਰਿਆ, ਮਿਹਣਾ ਨਹੀਂ ਮਾਰਿਆ, ਸਗੋਂ ਹਲੀਮੀ ਨਾਲ ਕਿਹਾ ਕਿ ਤੁਸੀਂ ਹਾਲੇ ਵੀ ਚਾਹੋ ਸਭ ਕੁਝ ਕਰ ਸਕਦੇ ਹੋ। ਹਾਲੇਲੂਇਆ। ਸਗੋਂ ਉਹਨਾਂ ਨੇ ਯਿਸੂ ਮਸੀਹ ਨੂੰ ਇਸ਼ਾਰਾ ਦਿੱਤਾ ਕਿ ਤੁਹਾਡੇ ਹੱਥ 'ਚ ਹੈ ਸਭ ਕੁਝ ਕਰਨਾ।
Yes.
Hallelujah.
Hallelujah.
ਯਿਸੂ ਮਸੀਹ ਨੂੰ ਉਹਦੇ ਵਿਸ਼ਵਾਸ ਦਾ ਪਤਾ ਲੱਗ ਗਿਆ। ਤੇ ਜੇ ਕੋਈ ਹੋਰ ਹੁੰਦਾ, ਉਹ ਉਸ ਸੋਗ ਵਾਲੀ ਜਗ੍ਹਾ ਨੂੰ ਛੱਡ ਕੇ ਨਾ ਆਉਂਦੀ। ਆਪਣੇ ਚੋਂ ਕੋਈ ਹੁੰਦਾ, ਉਹਨਾਂ ਨੇ ਇੱਕੋ ਗੱਲ ਕਹਿਣੀ ਸੀ, ਉਹਨਾਂ ਨੇ ਕਹਿਣੀ ਸੀ, ਯੀਸ਼ੂ ਇੱਥੇ ਆਵੇ, ਸਾਡੇ ਘਰੇ ਸੋਗ ਦੀ ਲਹਿਰ ਹੈ ਤੇ ਯੀਸ਼ੂ ਮਸੀਹ ਇੱਥੇ ਆਵੇ। ਹਾਲੇਲੂਇਆ। ਲੇਕਿਨ ਉਹ ਹਲੀਮ ਸੀ, ਉਹ ਹਲੀਮ ਸੀ, ਯੀਸ਼ੂ ਦਾ ਸਤਿਕਾਰ ਕਰਨ ਦੇ ਲਈ ਰਸਤੇ 'ਚ ਗਈ ਹੈ। ਹਾਲੇਲੂਇਆ। ਤੇ ਯੀਸ਼ੂ ਮਸੀਹ ਆਂਹਦਾ, ਨਹੀਂ, ਉਹ ਜਿੰਦਾ ਹੋ ਜਾਵੇਗਾ। ਉਹ ਆਂਹਦੀ, ਹਾਂ, ਸਾਨੂੰ ਪਤਾ ਹੈ, ਜਦੋਂ ਤੁਸੀਂ ਸਾਰੇ ਮੁਰਦਿਆਂ ਨੂੰ ਜਿੰਦਾ ਕਰੋਗੇ, ਉਦੋਂ ਕਿਆਮਤ ਵਾਲੇ ਦਿਨ ਜਿੰਦਾ ਹੋ ਜੂ। ਨਹੀਂ, ਕਹਿੰਦਾ ਉਹ ਅੱਜ ਹੀ ਜਿੰਦਾ ਹੋਊਗਾ।
ਆਮੀਨ।
ਹਾਲੇਲੂਇਆ। ਇਹ ਵਚਨ ਸਾਨੂੰ ਵਿਸ਼ਵਾਸ 'ਚ ਵਧਾਉਂਦਾ ਹੈ।
ਯੈਸ।
ਹਾਲੇਲੂਇਆ। ਤੇ ਜਦੋਂ ਯੀਸ਼ੂ ਮਸੀਹ ਗਏ ਕਬਰ ਦੇ ਉੱਤੇ, ਤੇ ਯੀਸ਼ੂ ਮਸੀਹ ਫੁੱਟ-ਫੁੱਟ ਕੇ ਰੋਣਾ ਸ਼ੁਰੂ ਕਰ ਦਿੱਤਾ। ਕਿਉਂ? ਕਿਉਂਕਿ ਉਹ ਜਿਸਮ ਦੇ ਵਿੱਚ ਵੀ ਸੀਗੇ। ਹਾਲੇਲੂਇਆ।
ਹਾਲੇਲੂਇਆ।
ਯੀਸ਼ੂ ਮਸੀਹ ਆਤਮਿਕ ਸ਼ਕਤੀ ਦੇ ਵਿੱਚ ਤਾਂ ਸੀ, ਲੇਕਿਨ ਜਿਸਮ ਵੀ ਸੀ ਉਹਨਾਂ ਦੇ ਨਾਲ, ਇਮੋਸ਼ਨਲ ਤੇ ਭਾਵਨਾਵਾਂ ਉਹਨਾਂ ਦੇ ਅੰਦਰ ਸੀਗੀਆਂ, ਇਸ ਕਰਕੇ ਉਹ ਰੋਏ। ਦਰਸਾਉਂਦਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਸੀ। ਉਹਦਾ ਦੁੱਖ ਮਨਾਇਆ ਯੀਸ਼ੂ ਮਸੀਹ ਨੇ 4 ਦਿਨਾਂ ਦੇ ਵਿੱਚ। 4 ਦਿਨਾਂ ਵਿੱਚ ਮੈਡੀਕਲੀ ਦੇਖੀਏ, ਉਹਦੇ ਗੁਰਦੇ ਬਿਲਕੁਲ ਖਤਮ ਹੋ ਗਏ ਹੋਣਗੇ, ਉਹਦੇ ਗੁਰਦਿਆਂ ਦੇ ਵਿੱਚ ਕੀੜੇ ਚੱਲ ਗਏ ਹੋਣਗੇ, ਉਹਦੀਆਂ ਅੱਖਾਂ ਕੀੜੇ ਖਾ ਗਏ ਹੋਣਗੇ। ਹਾਲੇਲੂਇਆ। ਉਹਦੀਆਂ ਅੱਖਾਂ ਖਾ ਗਏ ਹੋਣਗੇ, ਉਹਦੀ ਸਕਿਨ ਖਾ ਗਏ ਹੋਣਗੇ, ਉਹਦੇ ਫੇਫੜੇ ਖਾ ਗਏ ਹੋਣਗੇ, ਉਹਦੇ ਜਿਸਮ ਦੀਆਂ ਹਰ ਇੱਕ ਨਾੜਾਂ ਕੁਤਰਤੀਆਂ ਹੋਣਗੀਆਂ। ਹਾਲੇਲੂਇਆ। ਕਿਉਂਕਿ 4 ਦਿਨਾਂ ਦੇ ਵਿੱਚ ਬੰਦਾ ਮੁਸਕ ਕੇ ਬਿਲਕੁਲ ਖਤਮ ਹੋ ਜਾਂਦਾ, ਕੱਲੀਆਂ ਹੱਡੀਆਂ ਰਹਿ ਜਾਂਦੀਆਂ। ਤੇ ਯੀਸ਼ੂ ਮਸੀਹ ਗਏ, ਯੀਸ਼ੂ ਮਸੀਹ ਨੇ ਦੇਖਿਆ ਪੱਥਰ ਬਹੁਤ ਵੱਡਾ ਲੱਗਿਆ ਹੋਇਆ। ਯੀਸ਼ੂ ਮਸੀਹ ਨੇ, ਇਸ ਪੱਥਰ ਨੂੰ ਹਟਾਓ।
ਯੈਸ।
ਮੇਰੇ ਮਸੀਹ ਭੈਣੋ ਤੇ ਭਰਾਵੋ, ਪੱਥਰ ਹਟਾਉਣ ਤੋਂ ਬਾਅਦ ਯੀਸ਼ੂ ਮਸੀਹ ਕਰਨਾ ਚਾਹੁੰਦੇ ਆ ਜੋ, ਉਹਨੂੰ ਜਿੰਦਾ ਕਰਨਾ ਚਾਹੁੰਦੇ ਆ। ਅੱਜ ਸਾਡੀ ਲਾਈਫ 'ਚ ਵੀ ਇਸੇ ਤਰ੍ਹਾਂ ਹੀ ਹੈ। ਸਾਡੇ ਦਿਲਾਂ ਦੇ ਉੱਤੇ ਪੱਥਰ ਰੱਖੇ ਹੋਏ ਆ, ਕ੍ਰੋਧ ਦਾ ਪੱਥਰ ਰੱਖਿਆ ਹੋਇਆ, ਹਾਲੇਲੂਇਆ। ਉਹ ਪੱਥਰ ਸਾਨੂੰ ਅੱਗੇ ਨਹੀਂ ਵਧਣ ਦੇ ਰਿਹਾ। ਜਿਸ ਤਰ੍ਹਾਂ ਉਹ ਪੱਥਰ ਲਾਜ਼ਰ ਨੂੰ ਬਾਹਰ ਆਉਣ ਦੇ ਵਿੱਚ ਰਸਤਾ ਨਹੀਂ ਦੇ ਰਿਹਾ। ਪੱਥਰ ਯੀਸ਼ੂ ਮਸੀਹ, ਜਿਹੜੇ ਯੀਸ਼ੂ ਮਸੀਹ ਆਵਾਜ਼ ਮਾਰ ਕੇ ਲਾਜ਼ਰ ਨੂੰ ਬਾਹਰ ਕੱਢ ਸਕਦੇ, ਪੱਥਰ ਵੀ ਪਾਸੇ ਕਰ ਸਕਦੇ ਸੀ। ਲੇਕਿਨ ਯੀਸ਼ੂ ਮਸੀਹ ਨੇ ਉਹਨਾਂ ਨੂੰ ਕਿਹਾ, ਕੁਝ ਕੰਮ ਸਾਨੂੰ ਕਰਨੇ ਪੈਣੇ ਆ, ਕੁਝ ਕੰਮ ਅਸੀਂ ਕਰਨੇ ਆ, ਪੱਥਰ ਅਸੀਂ ਹਟਾਉਣੇ ਆ, ਭਾਵ ਕ੍ਰੋਧ ਆਪਦੀ ਜ਼ਿੰਦਗੀ ਚੋਂ ਆਪਾਂ ਦੂਰ ਕਰਨਾ ਹੈ। ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਨੂੰ ਤਾਂ ਸਿਰਫ ਹੁਕਮ, ਆਗਿਆ ਦੇਣੀ ਹੈ, ਸੌਰੀ, ਪ੍ਰਭੂ ਨੂੰ ਤਾਂ ਬੇਨਤੀ ਕਰਨੀ ਹੈ ਕਿ ਪ੍ਰਭੂ ਆਓ, ਸਾਨੂੰ ਚੰਗਾ ਕਰੋ ਤੇ ਸਾਨੂੰ ਤਾਕਤ ਦਿਓ ਤਾਂ ਜੋ ਇਹ ਕ੍ਰੋਧ ਦਾ ਪੱਥਰ, ਗੁੱਸੇ ਦਾ ਪੱਥਰ, ਵਿਭਚਾਰ ਦਾ ਪੱਥਰ, ਤਮਾਮ ਉਹ ਪੱਥਰ ਜੋ ਚਾਹੇ ਉਹ ਸਮਾਜ ਦੀ ਕਿਸੇ ਵੀ ਰੀਤੀ ਰਿਵਾਜ ਦਾ ਪੱਥਰ, ਕਿਸੇ ਵੀ ਬੰਧਨ ਦਾ ਪੱਥਰ, ਉਹ ਪੱਥਰ ਤੁਸੀਂ ਸਾਨੂੰ ਹਟਾਉਣ ਦੇ ਵਿੱਚ ਸਾਨੂੰ ਸ਼ਕਤੀਸ਼ਾਲੀ ਬਣਾਓ। ਹਾਲੇਲੂਇਆ। ਉਹ ਕੰਮ ਅਸੀਂ ਕਰਨਾ ਹੈ।
ਹਾਲੇਲੂਇਆ।
ਯੀਸ਼ੂ ਮਸੀਹ ਇਹ ਸਿਖਾ ਰਿਹਾ ਸਾਨੂੰ। ਉਹਨਾਂ ਨੇ ਪੱਥਰ ਪਾਸੇ ਹਟਾਇਆ, ਕਈ ਜਣਿਆਂ ਨੇ ਲੱਗ ਕੇ ਪੱਥਰ ਪਾਸੇ ਹਟਾਇਆ। ਯੀਸ਼ੂ ਮਸੀਹ ਨੇ ਬੋਲਿਆ, ਲਾਜ਼ਰ ਬਾਹਰ ਆ। ਕਿੰਨਾ ਚਿਰ ਲੱਗਿਆ ਇੰਨੇ ਬੋਲਣ ਚ? ਹਾਲੇਲੂਇਆ। ਸੋਚੋਗੇ ਸਾਰੇ, ਕਿੰਨਾ ਚਿਰ ਲੱਗਿਆ ਹੋਊਗਾ?
ਸੈਕਿੰਡ ਦਾ ਸਮਾਂ।
ਮੈਂ ਗਿਣਿਆ 2.5 ਤੋਂ 3 ਸੈਕਿੰਡ ਲੱਗੇ ਆ। ਹਾਲੇਲੂਇਆ। 2.5 ਤੋਂ, ਹਾਲੇਲੂਇਆ, 2.5 ਤੋਂ 3 ਸੈਕਿੰਡ ਦੇ ਵਿੱਚ ਲਾਜ਼ਰ ਦੇ ਗੁਰਦੇ ਵੀ ਬਣਦੇ ਆ। 2.5 ਤੋਂ 3 ਸੈਕਿੰਡ ਦੇ ਵਿੱਚ ਲਾਜ਼ਰ ਦੀਆਂ ਅੱਖਾਂ ਜੋ ਗਾਇਬ ਹੋ ਚੁੱਕੀਆਂ, ਜੋ ਕੀੜੇ ਖਾ ਚੁੱਕੇ ਆ, ਉਹ ਵੀ ਬਣ ਰਹੀਆਂ ਨੇ। ਕਿੰਨੇ ਚਿਰ ਚ? 3 ਸੈਕਿੰਡ ਦੇ ਵਿੱਚ। ਟੋਟਲ ਲਾਜ਼ਰ, ਚਾਹੇ ਗੁਰਦੇ ਸੀ, ਚਾਹੇ ਫੇਫੜੇ ਸੀ, ਚਾਹੇ ਅੱਖਾਂ ਸੀ, ਚਾਹੇ ਸਕਿਨ ਸੀ, ਚਾਹੇ ਵੇਨਸ ਸੀ, ਚਾਹੇ ਵਾਲ ਸੀ, ਚਾਹੇ ਜਿਸਮ ਦੇ ਕਿਸੇ ਵੀ ਅੰਗ ਨੂੰ ਤੁਸੀਂ ਕਿਉਂ ਨਾ ਲਾਓ, ਸਾਰੇ 3 ਸੈਕਿੰਡਾਂ ਦੇ ਵਿੱਚ ਬਣ ਗਏ। ਤੇ ਲਾਜ਼ਰ ਕਫਨ ਦੇ ਵਿੱਚ ਬੰਨਿਆ ਹੋਇਆ ਇਸ ਤਰ੍ਹਾਂ ਤੁਰਿਆ ਹੋਇਆ। ਤਾੜੀ ਮਾਰਾਂਗੇ ਯੀਸ਼ੂ ਮਸੀਹ ਦੇ ਨਾਮ 'ਚ।
ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ। ਪਰਮੇਸ਼ਵਰ 3 ਸੈਕਿੰਡ 'ਚ ਉਹਨੂੰ ਬਾਹਰ ਕੱਢ ਰਿਹਾ। ਅੱਜ ਉਹੀ ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਸਿਰਫ ਸੈਕਿੰਡਾਂ ਦੇ ਹਿਸਾਬ ਨਾਲ ਚੰਗਾ ਕਰ ਰਹੇ ਸੀ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਜਦੋਂ